ਅਸੀਂ ਅੱਜ ਖੜੇ ਹਾਂ ਪੁਲਿਸ ਨਾਕਾ ਡੂਮਵਾਲੀ ਤੇ, ਜਿੱਥੇ ਕਿ ਅੱਜ ਸਪੈਸ਼ਲ ਚੈਕਿੰਗ ਚੱਲ ਰਹੀ ਹੈ ਤੇ ਬਹੁਤ ਹੀ ਥੋੜ੍ਹੇ ਸਮੇਂ ਬਾਅਦ ਹੀ ਐਸਐਸਪੀ ਬਠਿੰਡਾ ਉਹ ਵੀ ਪਹੁੰਚ ਰਹੇ ਹੈ ਸਪੈਸ਼ਲ ਚੈਕਿੰਗ ਵਾਸਤੇ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੁਹਾਡੀ ਤੇ ਦੇਖਾਂਗੇ ਵੀ ਅੱਜ ਦਾ ਜਿਹੜਾ ਇਹ ਨਾਕਾ ਲੱਗਿਆ ਗਾ, ਇੱਥੇ ਕਿਸ ਤਰ੍ਹਾਂ ਦੀ ਚੈਕਿੰਗ ਚੱਲੀ ਜਾਂਦੀ ਹੈ। ਉਧਰ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਤੇ ਚੋਣਾਂ ਦੇ ਮੱਦੇਨਜ਼ਰ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਹੈ। ਤੁਸੀਂ ਦੇਖ ਰਹੇ ਹੋ, ਸਪੈਸ਼ਲ ਚੈਕਿੰਗ ਚੱਲ ਰਹੀ ਹੈ, ਸਪੈਸ਼ਲ ਚੈਕਿੰਗ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ, ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ, ਉਧਰ ਜਿਮਨੀ ਚੋਣਾਂ।
ਇੱਥੇ ਨਾ ਮੇਰੀ ਦਾਦੀ ਡਾਕਟਰ ਸੀ ਪੱਟੀ ਹਸਪਤਾਲ 'ਚ।
ਪੱਟੇ ਕਾਹਦੇ ਵਾਸਤੇ ਲੈ ਕੇ
ਇਹ ਸਾਡੇ ਪਸ਼ੂ ਹਸਪਤਾਲ ਰਾਹ 'ਚ।
ਰਸਤੇ 'ਚ ਹੈ ਨਹੀਂ ਕਿਤੇ?
ਨਾ ਜੀ,
ਰਸਤੇ 'ਚ ਟਾਲ ਟੂਲ ਹੈ ਨਹੀਂ?
ਇੱਧਰ ਹੈ ਨਹੀਂ।
ਬਾਸ ਵਾਲੇ ਨੇ।
ਇਹ ਜਿਹੜਾ ਨਾਕਾ ਹੈ, ਇਸ ਨਾਕੇ ਦਾ ਹੈ ਕੋਈ ਸਾਰੇ? ਅੱਜ ਕੀ ਪਰਪਸ ਹੈ ਪਹਿਲਾਂ ਤਾਂ ਦੱਸੋ। ਇਹਦਾ ਕੋਈ ਆਪਰੇਸ਼ਨ ਦਾ ਨਾਂ ਹੈ ਜਿਹੜਾ ਚੱਲ ਰਿਹਾ ਅੱਜ? ਹਾਂ ਹਾਂ, ਸੀ ਏਟ। ਤੁਹਾਨੂੰ ਬਾਕੀਆਂ ਨੂੰ ਪਤਾ ਹੈ? ਆਪਰੇਸ਼ਨ ਸੀਲ ਅੱਠ ਹੈ ਅੱਜ, ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ, ਠੀਕ ਹੈ? ਉਹਦਾ ਪਰਪਸ ਹੈ ਕਿ ਜਿਹੜੇ ਸਾਡੇ ਹਰਿਆਣਾ ਨਾਲ ਲੱਗਦੇ ਏਰੀਆਜ਼ ਹੈ, ਜਿਵੇਂ ਤੁਹਾਡਾ, ਐਦਾਂ ਦੇ ਅਸੀਂ ਪੁਆਇੰਟਸ ਆਇਡੈਂਟੀਫਾਈ ਕਰਕੇ ਅਸੀਂ ਉਹਦੇ ਸਪੈਸ਼ਲ ਨਾਕਾਬੰਦੀ ਕਰ ਰਹੇ। ਜ਼ਿਲ੍ਹੇ 'ਚ ਅਸੀਂ ਅੱਠ ਨਾਕੇ ਲਾਏ ਹੈ, ਠੀਕ ਹੈ? ਤੁਹਾਡੇ ਹੋ ਗਏ, ਰਾਮਾ, ਤਲਵੰਡੀ, ਜਿਹੜੇ ਥਾਣਿਆਂ 'ਚ ਪੈਂਦਾ ਹੈ। ਤੇ ਅਸੀਂ ਹਰਿਆਣਾ ਦੇ ਜਿਹੜੇ ਡੱਬਵਾਲੀ ਔਰ ਸਿਰਸਾ ਹੈ, ਉਹਨਾਂ ਨੂੰ ਵੀ ਕਿਹਾ ਹੈ ਕਿ ਆਪਣੇ ਏਰੀਆ 'ਚ ਥੋੜ੍ਹੀ ਬਹੁਤ ਫੋਰਸ ਲਗਾਓ। ਔਰ ਇਹਦਾ ਪਰਪਸ ਹੈ ਕਿ ਹਰਿਆਣੇ ਦੇ ਇਲੈਕਸ਼ਨ ਆ ਰਹੇ, ਤਾਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਸੋ that is why ਕੋਈ ਇਸ ਤਰ੍ਹਾਂ ਦਾ ਇਲੀਗਲ ਜਾਂ ਐਂਟੀ ਸੋਸ਼ਲ ਕ੍ਰਿਮੀਨਲ ਐਲੀਮੈਂਟ ਨਾ ਘੁੰਮ ਰਿਹਾ ਹੋਏ, ਇਸ ਕਰਕੇ ਅੱਜ ਅਸੀਂ ਇਹ ਨਾਕਾਬੰਦੀ ਕਰ ਰਹੇ ਹਾਂ, ਠੀਕ ਹੈ? ਸੁਣਦੇ ਸੁਣ ਰਹੇ ਹੋ? ਸੁਣ ਰਹੇ ਹੋ ਨਾ? ਕਿੱਥੇ ਕਿੱਥੇ ਦੇਖ ਰਹੇ ਹੋ? ਬੇਸਿਕਲੀ ਜੇ ਅਸੀਂ ਸਪੈਸ਼ਲ ਨਾਕਾਬੰਦੀ ਕਰ ਰਹੇ ਹਾਂ ਤਾਂ ਕੋਈ ਨਾ ਕੋਈ ਰਿਜ਼ਲਟ ਕੱਢੋ, ਠੀਕ ਹੈ? ਜਿਹੜਾ ਵੀ।
ਵਧੀਆ ਕੰਮ ਕਰੇਗਾ, ਅੱਜ ਇਹਨੂੰ ਅਵਾਰਡ ਮਿਲੇਗਾ, ਠੀਕ ਹੈ? ਫੁੱਲ ਡੈਡੀਕੇਸ਼ਨ ਨਾਲ ਗੱਡੀਆਂ ਚੈੱਕ ਕਰੋ, ਸਪੈਸ਼ਲੀ ਮੋਟਰਸਾਈਕਲ, ਪਾਇਸ ਐਪ ਯੂਜ਼ ਕਰੋ। ਕਰਦੇ ਹੋ?
ਹਾਂਜੀ।
ਕਰਦੇ ਹੋ ਨਾ? ਕੀ ਪਤਾ ਕੋਈ ਵਧੀਆ ਰਿਕਵਰੀ ਹੋ ਜਾਏ ਸਾਡੀ। ਤੁਹਾਡਾ ਨਾਕਾ ਤਾਂ ਪਹਿਲਾਂ ਦਾ ਵੀ ਅੱਛਾ ਹੀ ਮੰਨਿਆ ਜਾਂਦਾ। ਤੁਹਾਨੂੰ ਪਤਾ ਹੋਣਾ ਚਾਹੀਦਾ, ਬਾਈ ਚਾਂਸ ਏਡੀਜੀ ਸਰ ਆ ਜਾਣ, ਉਹ ਤੁਹਾਨੂੰ ਪੁੱਛਣ ਕੀ ਹੈਗਾ ਅੱਜ। ਤੇ ਤੁਹਾਡਾ ਕੀ ਨਾਮ ਹੈ? ਜਸਵੀਰ ਸਿੰਘ। ਸੇਮ ਠੀਕ ਹੈ। ਸੋ ਇੰਨੀ ਅਵੇਅਰਨੈਸ ਰੱਖਿਆ ਕਰੋ। ਆਪਰੇਸ਼ਨ ਸੀਲ ਅੱਠ ਉਹ ਕਰ ਰਹੇ ਅਸੀਂ, ਠੀਕ ਹੈ? ਚਲੋ, ਆਲ ਦਾ ਬੈਸਟ।
ਦੀ ਰਹਿਣ ਵਾਲੀ ਹੈ।
ਅੱਜ ਹੀ ਸਾਡਾ ਆਪਰੇਸ਼ਨ ਸੀਲ ਅੱਠ ਦੇ ਤਹਿਤ ਅਸੀਂ ਜਿਹੜੇ ਵੀ ਸਾਡੇ ਬਠਿੰਡਾ ਦੇ ਨਾਕੇ ਕੋਰਸ ਅਲੋਂਗ ਵਿਦ ਹਰਿਆਣਾ ਦੇ ਲੱਗਦੇ, ਡੱਬਵਾਲੀ ਔਰ ਸਿਰਸਾ ਜ਼ਿਲ੍ਹਿਆਂ ਦੇ ਹਰਿਆਣੇ ਦੇ, ਉੱਥੇ ਅਸੀਂ ਅੱਜ ਇੱਕ ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਦਾ ਇੱਕ ਸਪੈਸ਼ਲ ਨਾਕਾਬੰਦੀ ਰੱਖੀ ਹੈ, ਜਿਹਦਾ ਨਾਮ ਮੈਂ ਪਹਿਲਾਂ ਹੀ ਦੱਸਿਆ ਆਪਰੇਸ਼ਨ ਸੀਲ ਅੱਠ ਹੈ। ਉਹਦੇ 'ਚ ਅਸੀਂ ਬੇਸਿਕਲੀ ਸਾਰੀ ਵਹੀਕਲਸ 'ਤੇ ਫੋਕਸ ਕਰਾਂਗੇ ਕਿ ਜਿੰਨੀ ਵੀ ਇੱਥੇ ਅ, ਗੱਡੀਆਂ, ਸਪੈਸ਼ਲੀ ਕੋਈ ਜੇ ਸਾਨੂੰ ਸ਼ੱਕੀ ਲੱਗਦੀ ਹੈ, ਮੋਟਰਸਾਈਕਲ, ਫੋਰ ਵੀਲਰ, ਉਹਨਾਂ 'ਤੇ ਅਸੀਂ ਚੈਕਿੰਗ 'ਤੇ ਫੋਕਸ ਰੱਖਾਂਗੇ। ਉਹਨਾਂ ਨੂੰ ਜਿਹੜੇ ਵੀ ਸਾਡੇ ਅ, ਕੋਈ ਨਾ ਕੋਈ ਚੈਕਿੰਗ ਕਰਨ ਦੇ ਸਿਸਟਮ ਹੁੰਦੇ ਆ, ਉਹਨੂੰ ਵਰਤਾਂਗੇ। ਐਂਡ ਹੋਪਫੁਲੀ ਜੇ ਸਾਨੂੰ ਕੋਈ ਵਧੀਆ ਰਿਕਵਰੀ ਹੁੰਦੀ ਹੈ, ਭਾਵੇਂ ਉਹ ਡਰੱਗਸ ਦੀ ਹੋਏ, ਭਾਵੇਂ ਸ਼ਰਾਬ ਦੀ ਹੈ, ਕੁਛ ਵੀ ਇਲਿਸਿਟ, ਉਹਦੇ ਤੁਹਾਨੂੰ ਜਾਣੂ ਕਰਾ ਦਾਂਗੇ।
ਮੈਮ, ਕਿਸ ਤਰ੍ਹਾਂ ਦੀ ਵਿਧਾਨ ਸਭਾ ਚੁਣਾਵ ਜਾਂ ਚੋਣਾਂ ਹੈ, ਉਹ ਹਰਿਆਣਾ ਦੀਆਂ ਨੇ, ਤਾਂ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਉੱਥੇ ਪ੍ਰਬੰਧ ਰਹਿ?
ਹਾਂਜੀ ਹਾਂਜੀ ਅ, ਦੇਖੋ ਜੀ, ਜਿਵੇਂ ਤੁਹਾਨੂੰ ਤੁਸੀਂ ਕਿਹਾ ਹੀ ਹੈ, ਜਿਹੜੇ ਹਰਿਆਣਾ ਦੇ ਅਪਕਮਿੰਗ ਇਲੈਕਸ਼ਨਸ ਆ ਰਹੇ, ਉਹਦੇ ਤਹਿਤ ਹੀ ਇਹ one of the security measures ਹੈ, ਜਿਹੜੇ ਅ, ਸਾਡੇ ਕੁੱਲ ਮਿਲਾ ਕੇ ਅਰਾਊਂਡ ਸੋਲਾਂ ਇੱਦਾਂ ਦੇ ਨਾਕਾ ਪੁਆਇੰਟਸ ਹੈ ਜਿਹੜੇ ਸਾਡੇ ਇੰਟਰ ਸਟੇਟ ਲੱਗਦੇ। ਉਹਦੇ 'ਚ ਅੱਜ ਅੱਜ ਅਸੀਂ ਅੱਠ ਇੱਦਾਂ ਦੇ ਪੁਆਇੰਟਸ ਚੂਜ਼ ਕਰਕੇ ਨਾਕਾਬੰਦੀ ਕੀਤੀ ਹੈ ਤੇ ਅੱਗੇ ਜਿਵੇਂ ਜਿਵੇਂ ਇਲੈਕਸ਼ਨ ਦੀ ਡੇਟ ਨੇੜੇ ਆਏਗੀ, ਅਸੀਂ ਆਪਣੇ ਅ, ਨਾਕਿਆਂ ਦੀ ਨੰਬਰ ਵੀ ਵਧਾ ਦਾਂਗੇ ਤੇ ਉਹਨੂੰ ਚੌਵੀ ਸੱਤ ਮੈਨ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਮੈਮ, ਤੁਹਾਡੀ ਕੋਈ ਹਰਿਆਣਾ ਦੇ ਜਿਹੜੇ ਆਫੀਸਰਸ ਨੇ, ਉਹਨਾਂ ਨਾਲ ਕੋਈ ਇੰਟਰਸਟੇਟ ਦੀ ਕੋਈ ਮੀਟਿੰਗ ਵਗੈਰਾ ਹੋਈ ਹੈ? ਕਿਸ ਤਰ੍ਹਾਂ ਕਿਹਨੇ ਨੇ ਲਿੱਤੇ ਗਏ?
ਹਾਂਜੀ, ਸਾਡੀ ਸਾਡੀ ਜੀ ਹੁਣ ਤੱਕ ਮੇਰੀ ਦੋ ਆਲਦੋ ਥਰੂ ਵੀਡੀਓ ਕਾਨਫਰੰਸ ਹੋਈ ਹੈ। ਇੱਕ ਵਾਰੀ ਸਾਡੀ ਜਿਹੜੇ ਏਡੀਜੀਪੀ ਹਿਸਾਰ ਰੇਂਜ ਹੈ, ਸਾਡੇ ਏਡੀਜੀ ਬਠਿੰਡਾ ਰੇਂਜ, ਅਸੀਂ ਤੇ ਸਾਡੇ ਜਿਹੜੇ ਜ਼ਿਲ੍ਹੇ ਜਿੱਦਾਂ ਬਠਿੰਡਾ ਹੋ ਗਿਆ, ਮਾਨਸਾ, ਮੁਕਤਸਰ ਸਾਹਿਬ, ਪਟਿਆਲਾ ਵਗੈਰਾ, ਜਿਹੜੇ ਇੰਟਰ ਸਟੇਟ ਲੱਗਦੇ ਹਰਿਆਣਾ ਦੇ ਨਾਲ, ਸਾਡੀ ਕੋਆਰਡੀਨੇਸ਼ਨ ਮੀਟਿੰਗ ਹੋ ਚੁੱਕੀ ਹੈ। ਉਸ ਦੇ ਨਾਲ ਬਾਅਦ 'ਚ ਸਾਡੀ ਡੀਸੀ ਐਸਐਸਪੀ ਲੈਵਲ ਦੀ ਵੀ ਹਰਿਆਣਾ ਔਰ ਪੰਜਾਬ ਦੇ ਜਿਹੜੇ ਸਾਡੇ ਇੰਟਰ ਸਟੇਟ ਹੈ, ਸਾਡੀ ਹੋ ਚੁੱਕੀ ਹੈ ਔਰ ਡੀਐਸਪੀ ਰੂਰਲ ਔਰ ਡੀਐਸਪੀ ਤਲਵੰਡੀ ਸਾਬੋ ਔਰ ਇਹਨਾਂ ਦੇ ਜਿਹੜੇ ਥਾਣੇ ਲੱਗਦੇ ਆ ਹਰਿਆਣਾ ਬਾਰਡਰ ਦੇ ਨਾਲ, ਇਹਨਾਂ ਦੀ ਵੀ ਮੀਟਿੰਗ ਹੋ ਚੁੱਕੀ ਹੈ।
ਮੈਮ, ਇਹ ਨਸ਼ੇ ਦਾ ਗੜ੍ਹ ਮੰਨਿਆ ਜਾਣ ਵਾਲਾ ਏਰੀਆ ਹੈ, ਐਸੇ ਤੁਹਾਡੇ ਵੱਲੋਂ ਕੀ ਪ੍ਰਬੰਧ ਰਹਿਣ ਵਾਲੇ?
ਦੇਖੋ ਜੀ, ਅ, ਅ, ਕਿਉਂਕਿ ਇੱਥੇ ਇੰਟਰ ਸਟੇਟ ਹੈ, ਇਸ ਕਰਕੇ ਜਿਹੜਾ ਸਾਡਾ ਹਾਈਟੈਕ ਨਾਕਾ ਡੂਮ ਵਾਲੀ, ਇਹ ਵੀ ਇਸੀ ਐਂਗਲ ਤੋਂ ਸੈਟਅਪ ਕੀਤਾ ਗਿਆ ਸੀ ਔਰ ਇਹਦੇ 'ਚ ਜੋ ਮੈਨੂੰ ਦੱਸਿਆ ਗਿਆ ਹੈ, ਪਹਿਲਾਂ ਵੀ ਵਧੀਆ ਰਿਕਵਰੀਜ਼ ਹੁੰਦੀਆਂ ਰਹੀਆਂ। ਸੰਗਤ ਥਾਣਾ ਬੜਾ ਵਧੀਆ ਕੰਮ ਕਰਦਾ ਹੈ ਤੇ ਅਸੀਂ ਅੱਗੇ ਵੀ ਫੋਕਸ ਕਰਾਂਗੇ ਕਿ ਜਿਵੇਂ ਤੁਸੀਂ ਕਿਹਾ ਕਿ ਕੋਈ ਨਾ ਕੋਈ ਇੱਥੇ ਨਸ਼ੇ ਦੀ ਸਪਲਾਈ ਦੀ ਯੂਜ਼ ਹੁੰਦਾ ਹੈ ਇਹ ਰਸਤਾ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਆਪਣਾ ਆਪਣੀ ਰਿਕਵਰੀਜ਼ ਵਧਾਈਏ। Thank you.